ਕੈਨੇਡਾ ਦੇ ਅਰਥਚਾਰੇ ਲਈ ਸੰਕਟ ਉਦੋਂ ਤੇਜ਼ ਹੋ ਗਿਆ ਜਦੋਂ ਯੂਕਰੇਨ ਤੇ ਰੂਸ ਦੀ ਜੰਗ ਲੰਬੀ ਖਿੱਚਣੀ ਸ਼ੁਰੂ ਹੋ ਗਈ ਸੀ। ਸ਼ਾਇਦ ਉਹ ਇਸ ਦਾ ਅੰਦਾਜ਼ਾ ਲਾਉਣ ਦੇ ਵਿੱਚ ਨਾਕਾਮ ਰਹੇ। ਤਾਂ ਕੀ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਟਰੂਡੋ ਆਉਣ ਵਾਲੇ ਖਤਰੇ ਨੂੰ ਭਾਂਪ ਹੀ ਨਹੀਂ ਪਾਏ?
ਹਾਂ, ਬਿਲਕੁਲ ਜੀ, ਕਿਉਂਕਿ ਸਭ ਤੋਂ ਵੱਡੀ ਇਹਨਾਂ ਦੀ ਜਿਹੜੀ ਗਲਤੀ ਹੈ, ਇਹਨਾਂ ਨੇ ਕੋਵਿਡ-19 ਦੇ ਵਿੱਚ ਅਨਵਾਂਟਡ ਤੇ ਨਾਨ, ਜਾਣੀ ਕਿ ਜਿਹਨਾਂ ਬਿਨਾਂ ਲੋੜ ਤੋਂ, ਜਿਹੜੇ ਰਿਕੁਆਇਰਡ ਨਹੀਂ ਸੀ, ਇੰਨੇ ਲੰਬੇ ਲੰਬੇ ਲੋਕਡਾਊਨ ਲਗਾਏ। ਬਿਜ਼ਨੈਸਸ ਨੂੰ ਬਹੁਤ ਵੱਡਾ ਨੁਕਸਾਨ ਪਹੁੰਚਿਆ ਔਰ ਨਾਲ ਦੀ ਨਾਲ ਉਹਨਾਂ ਨੇ ਇਹ ਚੀਜ਼ ਨੂੰ ਦੇਖਣ ਤੋਂ ਅਸਮਰੱਥ ਰਹੇ ਕਿ ਜਿਹੜਾ ਲੋਕਡਾਊਨ ਦੇ ਵਿਰੋਧ ਦੇ ਵਿੱਚ ਜਿਹੜੀ ਟਰੱਕ ਕਨਵੇ ਆਈ ਸੀ, ਜਿਹਨੂੰ ਬੜੇ ਪਿਆਰ ਨਾਲ ਖੋਲ੍ਹਿਆ ਜਾ ਸਕਦਾ ਸੀ, ਲੋਕਾਂ ਨਾਲ ਗੱਲਬਾਤ ਕਰਕੇ ਤੇ ਲੋਕਡਾਊਨ ਓਪਨ ਕਰਕੇ ਉਸ ਚੀਜ਼ ਨੂੰ ਮੈਨੇਜ ਕੀਤਾ ਜਾ ਸਕਦਾ ਸੀ, ਮਾਰਸ਼ਲ ਲਾਅ ਲਗਾ ਕੇ ਉਹਨਾਂ ਤੇ ਲਾਠੀਚਾਰਜ ਕੀਤਾ ਗਿਆ ਔਰ ਉਹਨਾਂ ਨੂੰ ਪਿੱਛੇ ਭਜਾਇਆ ਗਿਆ। ਜੇ ਇਹ ਸਾਰੀਆਂ ਚੀਜ਼ਾਂ ਦੇ ਆਉਣ ਵਾਲੇ ਨਤੀਜਿਆਂ ਨੂੰ ਉਹ ਕਦੇ ਪਹਿਲਾਂ ਦੇਖ ਲੈਂਦੇ ਤੇ ਅੱਜ ਉਹਨਾਂ ਦੀ ਸਿਚੁਏਸ਼ਨ 16% ਤੇ ਨਾ ਹੁੰਦੀ ਜਿਹੜੀ ਲਿਬਰਲ ਪਾਰਟੀ ਦੀ ਹੈਗੀ ਹੈ, ਤੇ ਉਹਨਾਂ ਨੂੰ ਆਪਣਾ ਜਿਹੜੀ ਗੱਦੀ ਨਾ ਛੱਡਣੀ ਪੈਂਦੀ ਪ੍ਰਧਾਨ ਮੰਤਰੀ ਦੀ, ਤੇ ਅੱਜ ਵੀ ਉਹ ਪ੍ਰਧਾਨ ਮੰਤਰੀ ਬਣੇ ਰਹਿ ਸਕਦੇ ਸੀ। ਉਹਨਾਂ ਨੂੰ ਐਕਚੁਅਲ ਦੇ ਵਿੱਚ ਕਿਸੇ ਰੀਜ਼ਨ ਕਰਕੇ ਉਹ ਫਿਊਚਰ ਦੇਖਣਾ ਬੰਦ ਕਰਤਾ, ਤਾਂ ਉਹਨਾਂ ਨੇ ਉਹ ਜਿਹੜੇ ਖਤਰੇ ਸੀ ਜਿਹੜੇ, ਕਿਉਂਕਿ ਇੱਕ ਪੋਲੀਟੀਸ਼ੀਅਨ ਦੇ ਅੱਗੇ 1500 ਖਤਰੇ ਹੁੰਦੇ ਨੇ ਜਿਹੜੇ ਉਹਨਾਂ ਨੂੰ ਸਾਰਿਆਂ ਨੂੰ ਡੇਲੀ ਬੇਸਿਸ ਤੇ ਨਜਿੱਠਣੇ ਪੈਂਦੇ ਨੇ। ਸੋ ਉਹ ਉਸ ਚੀਜ਼ ਤੋਂ ਐਕਚੁਅਲੀ ਉਹ ਦੇਖਣ ਤੋਂ ਅਸਮਰੱਥ ਹੋ।